ਕੁਲਵਿੰਦਰ ਸਿੰਘ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ, ਮਲੇਰਕੋਟਲਾ।
ਅੱਜ ਜਿਹੜਾ ਡੀਐਸਪੀ ਦਫ਼ਤਰ ਉਰੇ ਧਰਨਾ ਲਗਾਇਆ ਗਿਆ, ਕੀ ਕਹਿਣਾ ਜੀ ਇਹਦਾ?
ਇਹ ਅਸੀਂ ਪਿਛਲੇ ਤਕਰੀਬਨ 1 ਤਰੀਕ ਤੋਂ ਬੈਠੇ ਹਾਂ ਲਗਾਤਾਰ। ਊਂ ਤਾਂ 26 ਤਰੀਕ ਤੋਂ ਚੱਲਦਾ ਗੱਲਬਾਤ ਤੱਕ, 1 ਤਰੀਕ ਤੋਂ ਧਰਨਾ ਚੱਲਦਾ ਥਾਣੇ ਮੂਹਰੇ, ਸਦਰ ਮੂਹਰੇ। ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਅਸੀਂ ਇੱਥੇ ਆਪਦੀ ਪੁਤਲਾ ਫੂਕਿਆ ਤੀ, ਦੱਸਣ ਆਏ ਤੇ ਵੀ ਇਹ ਸੁਣਵਾਈ ਕਰ ਲਓ, ਨਹੀਂ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਕੀ ਮਸਲਾ ਕੀ ਹੈ ਸਾਰਾ?
ਮਸਲਾ ਜੀ ਸਾਡਾ ਇੱਕ ਗੁਰਜੰਟ ਸਿੰਘ ਆ ਪਿੰਡ ਭੜੀ ਤੋਂ, ਜਿਹਦੀ 26 ਤਰੀਕ ਨੂੰ ਇੱਥੇ ਦੀ ਫੈਕਟਰੀ ਦੇ ਮਾਲਕ ਦੀ ਧੂਰੀ ਦਾ, ਜਿਹਦੀ ਫੈਕਟਰੀ 'ਚ ਉਹ ਇੱਕ ਹਫ਼ਤਾ ਪਹਿਲਾਂ ਹਟ ਗਿਆ ਸੀ, ਕੰਮ ਛੱਡ ਗਿਆ ਸੀ। ਕੁਛ ਗੱਲਾਂ ਤੀਆਂ ਲੁਝੇਵੇਂ ਤੇ ਉੱਥੇ ਉਹਦਾ ਬਾਊ ਜੀ ਦਾ ਮੁੰਡਾ ਕੋਈ ਗਲਤ ਕੰਮ ਕਰਦਾ ਸੀ, ਇਹਦੇ ਕਰਕੇ ਲੁਝੇਵੇਂ ਤੇ ਉਹ ਕੰਮ ਛੱਡ ਗਿਆ ਸੀ। 26 ਤਰੀਕ ਨੂੰ ਸ਼ਾਮ ਨੂੰ ਬਾਊ ਜੀ ਦਾ ਮੁੰਡਾ ਇੱਕ ਸ਼ੇਰਪੁਰ ਸੋਢੀਆਂ ਤੋਂ ਡਰਾਈਵਰ ਨੂੰ ਨਾਲ ਲੈ ਕੇ, ਕੋਈ ਹਟਿਆ ਹੋਇਆ ਡਰਾਈਵਰ ਆ ਪੁਰਾਣਾ 3-4 ਮਹੀਨੇ ਪਹਿਲਾਂ ਦਾ, ਉਹਨੂੰ ਨਾਲ ਨੂੰ ਲੈ ਕੇ ਸ਼ਾਮ ਦੇ ਟਾਈਮ ਉਹਦੇ ਘਰੋਂ ਚੱਕ ਕੇ ਲਿਆਏ ਨੇ। ਉਸੇ ਰਾਤ ਨੂੰ 26 ਵਾਲੀ ਨੂੰ ਉਹਦਾ ਕਤਲ ਹੁੰਦਾ। ਉਹਦੇ ਰਾਤ ਨੂੰ 26 ਵਾਲੀ ਰਾਤ ਨੂੰ ਕਤਲ ਹੁੰਦਾਗਾ। ਜਦੋਂ ਤੜਕੇ ਬਾਬੂਆਂ ਦਾ ਫੋਨ ਜਾਂਦਾ, ਲੰਬੀਆਂ ਕਾਲਾਂ ਨੇ ਬਾਬੂ ਜੀ ਦੀਆਂ। ਪਹਿਲਾਂ ਤਾਂ ਜਦੋਂ ਲੈ ਕੇ ਆਂਦਾ, ਬਾਬੂ ਜੀ ਦੇ ਮੁੰਡੇ ਨੇ 22 ਕਾਲਾਂ ਰਾਤ ਨੂੰ ਫੋਨ ਕਰਿਆਗਾ, ਤਕਰੀਬਨ 8:06 ਤੋਂ ਲੈ ਕੇ 8:43 ਤੱਕ 22 ਫੋਨ ਕਰੇ ਨੇ। ਲਾਲੇ ਜਿਹੜੇ ਉਹਦੇ ਬੇਟੇ ਦੇ ਨੇ, ਜਿਹੜਾ ਲੈ ਕੇ ਆਇਆਗਾ, ਜਿਹੜੇ ਲਾਲੇ ਨੇ ਫੋਨ ਕਰੇ ਨੇ, ਉਹ 7:54 ਤੋਂ ਲੈ ਕੇ 8:22 ਤੱਕ ਕਿਆ 9 ਕਾਲਾਂ ਕਰੀਆਂ ਨੇ। ਜਿਹੜੀਆਂ ਉਹਦੇ ਦੂਏ ਸੁਬਾਹ ਜਿੱਦੇ ਉਹਦਾ ਕਤਲ ਹੁੰਦਾ ਰਾਤ ਨੂੰ 27 ਵਾਲੀ ਨੂੰ 4:01 ਤੋਂ ਲੈ ਕੇ 5:07 ਤੱਕ ਮਿਸ ਕਾਲਾਂ ਹੁੰਦੀਆਂ ਨੇ। ਜਾਣੀ ਸ਼ੱਕ ਦਾ ਦਾਇਰਾ ਵੀ ਇੰਨੇ ਫੋਨ ਜੇ ਰਾਤ ਨੂੰ ਫੋਨ ਕਰੇ ਨੇ ਤਾਂ ਰਾਤ ਨੂੰ ਬਾਬੂ ਉੱਥੇ ਪਹੁੰਚਦੇ, ਤੜਕੇ ਫੇਰ ਫੋਨ ਕਰੇ ਨੇ। ਜਾਣੀ ਇੱਥੋਂ ਸ਼ੱਕ ਦਾ ਦਾਇਰਾ ਵੀ ਬਾਣੀ ਦਾ ਹੱਥ ਵਿੱਚ ਹੈਗਾ। ਅਸੀਂ ਸਰੇਆਮ ਪਰਿਵਾਰ ਕਹਿ ਰਿਹਾ ਹੈਗਾ, ਗੱਲ ਸੁਣਵਾਈ ਨਹੀਂ ਹੋ ਰਹੀ।
ਦੋ ਬੰਦੇ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤੇ ਗਏ ਨੇ।
ਉਹ ਇਹਨਾਂ ਨੇ ਚੋਰੀ ਦੇ ਸੰਬੰਧ ਚ ਗ੍ਰਿਫਤਾਰ ਕਰੇ ਨੇ ਵੀ ਇਹ ਚੋਰਾਂ ਨੇ ਕਤਲ ਕਰਤਾ, ਪਰ ਨੀਤੀ ਜਿਹੜੀ ਆ ਨੰਬਰ ਮਿਲਦੇ ਨੇ ਇਹੋ ਜਿਹੇ, ਇਹਦੇ ਨਾਲ ਨਹੀਂ ਚੋਰਾਂ ਨਾਲ ਕੋਈ ਸੰਬੰਧ ਹੈਗਾ। ਪਰਿਵਾਰ ਦਾ ਕਹਿਣਾ ਵੀ ਸਰੇਆਮ ਪਰਿਵਾਰ ਲੈ ਕੇ ਆਇਆ ਬਿਠਾ ਕੇ ਘਰੋਂ, ਬਾਣੀ ਦਾ ਮੁੰਡਾ ਬਿਠਾ ਕੇ ਲੈ ਕੇ ਆਇਆ ਵੀ ਉਹਦੇ ਨਾਂ ਤੇ FIR ਕੱਟੋ, ਜਦ ਕਿ ਅਣਪਛਾਤਿਆਂ ਨਾਂ ਤੇ ਕੱਟਤੀ।
ਅੱਜ ਮੀਟਿੰਗ ਹੋਈ ਆ।
ਕਤਲ ਦੀ ਵਜ੍ਹਾ ਕੀ ਮੰਨਦੇ ਕੀ ਹੋ ਫਿਰ, ਉਹਨਾਂ ਨੂੰ ਕੀ ਲੋੜ ਪਈ ਕਤਲ ਕਰਨ ਦੀ?
ਕਤਲ ਕਰਾਇਆ ਗਿਆ ਜੀ, ਜੇ ਕਤਲ ਉਹ ਚੋਰਾਂ ਦਾ ਕਰਿਆ ਹੁੰਦਾ ਤਾਂ ਅਸੀਂ ਮੰਨ ਲੈਂਦੇ ਵੀ ਕਤਲ ਉਹ ਕਰਨ ਆਏ ਤੇ ਮੋਟਰਾਂ ਲੈ ਗਏ ਨੇ ਚੱਕ ਕੇ। ਜਿਹੜਾ ਬਾਬੂ ਦੇ ਮੁੰਡੇ ਦਾ ਕਤਲ ਮੁੰਡੇ ਦੇ ਕੋਲੋਂ ਕਰਾਇਆ ਗਿਆ, ਉਹ ਉੱਥੇ ਫੈਕਟਰੀ ਗਲਤ ਕੰਮ ਕਰਦਾ ਸੀ, ਉਹਦੇ ਆਪਦੇ ਘਰ ਨਾਲ ਵੀ ਕੇਸ ਕੂਸ ਚੱਲਦਾ ਗਾ ਤੇ ਫੀਡ ਫੂਡ ਵੀ ਉੱਥੇ ਚੋਰੀ ਹੁੰਦੀ ਸੀ। ਕੋਈ ਨਸ਼ਾ ਕਰਦਾ ਗਾ, ਉਹ ਦਾਰੂ ਦੂਰੂ ਪੀਂਦਾ ਗਾ, ਉਹ ਵੀ ਜਿਹੜਾ ਮਰੀਜ਼ ਜਿਹਦਾ ਖੂਨ ਕਤਲ ਹੋਇਆਗਾ, ਇਹ ਦੱਸ ਰਿਹਾ ਸੀ ਗੁਰਜੰਟ ਸਿੰਘ ਬੜੇ ਬਾਬੂ ਨੂੰ, ਉੱਥੋਂ ਨਾ ਰੌਲਾ ਪੈਂਦਾ ਸੀ ਵੀ ਮੇਰਾ ਪੋਲਾਂ ਕਿਉਂ ਖੋਲ ਰਿਹਾ ਤੂੰ।
ਅੱਜ ਪੁਲਿਸ ਨਾਲ ਮੀਟਿੰਗ ਹੋਈ ਹੈ, ਕੀ ਕਹਿਣਾ ਪੁਲਿਸ ਨੇ?
ਉਹੀ ਜਿਹੜੀ 26 ਤਰੀਕ ਤੋਂ ਮਿਲ ਰਹੇ ਨੇ ਲੋਲੀਪੌਪ, ਉਹੀ ਮਿਲ ਰਹੇ ਨੇ ਮਿੱਤਰੋ। ਅੱਜ ਵੀ ਕੁਛ ਨਹੀਂ ਬੇਸਿੱਟਾ ਨਿਕਲੀ ਆ।
ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਗਲਾ ਸਟੈਪ ਚੱਲਦਾ ਹੀ ਧਰਨਾ, ਦਰਾਂ ਮੂਹਰੇ ਬੈਠੇ ਆ, ਜਿਹੋ ਜਿਹਾ ਕੁਛ ਆਊਗਾ ਆਉਣ ਵਾਲੇ ਸਮੇਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਕੀ ਨਾਮ ਹੈ ਜੀ?
ਮੈਂ ਕੇਵਲ ਸਿੰਘ ਭੜੀ, ਜ਼ਿਲ੍ਹਾ ਜਨਰਲ ਸਕੱਤਰ ਮਲੇਰਕੋਟਲਾ।
ਇਹ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਨ ਕੀ ਨੇ?
ਇਹ ਸਾਡੇ ਭੜੀ ਮਾਨਸਾ ਦੇ ਗੁਰਜੰਟ ਸਿੰਘ ਦਾ ਜਿਹੜਾ 26 ਦੀ ਰਾਤ ਨੂੰ ਕਾਤਲ ਹੋਇਆ BK agro industry ਮਾਨ ਵਾਲਾ, ਉਹਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਦੇ ਲਈ ਅੱਜ ਡੀਐਸਪੀ ਦਫ਼ਤਰ ਦੇ ਅੱਗੇ ਆ ਕੇ ਉਹਨਾਂ ਦਾ ਪੁਤਲਾ ਫੂਕਿਆ ਗਿਆ।
ਧਰਨਾ ਉਹਨਾਂ ਦਾ ਲੱਗਿਆ ਹੋਇਆ ਸੀਗਾ ਜੀ, ਉਹਨਾਂ ਨਾਲ ਗੱਲਬਾਤ ਹੋਈ ਸੀ। ਉਹਨਾਂ ਵੱਲੋਂ ਜਿਹੜੀ ਸਾਨੂੰ ਕੰਪਲੇਂਟ ਦਿੱਤੀ ਹੋਈ ਹੈ, ਉਹਦੇ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਤਰ੍ਹਾਂ ਹੀ ਹੋਊਗੀ।